ਸਾਡੇ ਅੰਦਰ ਨਾਦ ਚੱਲਦਾ ਹੋਵੇ ਤੇ ਸਾਨੂੰ ਪਤਾ ਨਾ ਹੋਵੇ, ਜਾਂ ਸਾਡੇ ਅੰਦਰ ਸਨਾਟੇ ਵਰਗੀ ਆਵਾਜ਼ ਚੱਲਦੀ ਹੋਵੇ ਤੇ ਅਸੀਂ ਉਸ ਨੂੰ ਨਾਦ ਸਮਝਦੇ ਹੋਈਏ। ਕੀ ਸਨਾਟੇ ਵਰਗੀ ਆਵਾਜ਼ ਹੀ ਅਸਲੀ ਨਾਦ ਹੈ? ਵੇਦਾਂ ਗ੍ਰੰਥਾਂ ਦੇ ਵਿੱਚ ਆਪਾਂ ਅਨਹਦ ਸ਼ਬਦ, ਨਾਦ, ਤੂਰ, ਸੱਚੇ ਸ਼ਬਦ ਬਾਰੇ, ਨਾਮ ਬਾਰੇ ਬਹੁਤ ਸੁਣਿਆ ਹੈ। ਫਿਰ ਸਾਡਾ ਵੀ ਦਿਲ ਕਰਦਾ ਹੈ ਕਿ ਆਪਾਂ ਵੀ ਇਹਨਾਂ ਚੀਜ਼ਾਂ ਨੂੰ ਐਕਸਪੀਰੀਅੰਸ ਕਰੀਏ। ਹੁਣ ਆਪਾਂ ਇਹਨਾਂ ਅਨਹਦ ਸ਼ਬਦ ਜੋ ਆ, ਜੋ ਨਾਦ ਆ, ਇਹਨਾਂ ਤੱਕ ਕਿਵੇਂ ਪਹੁੰਚੀਏ? ਸਾਨੂੰ ਵੀ ਉਹ ਨਾਦ ਦੀ ਆਵਾਜ਼ ਕਿਵੇਂ ਸੁਣਾਈ ਦੇਵੇ? naam simran ਕਰਦੇ ਕਰਦੇ ਜੀਵ ਦੇ ਅੰਦਰ ਬਹੁਤ ਧੁਨਾਂ ਪ੍ਰਗਟ ਹੋ ਜਾਂਦੀਆਂ, ਕਿਉਂਕਿ ਜੋ ਸਵਾਸਾਂ ਦਾ ਸੰਤੁਲਨ ਸੀ ਉਹ ਜੀਵ ਨੇ ਠੀਕ ਕਰ ਲਿਆ। ਜਦੋਂ ਵੀ ਸਾਡੇ ਅੰਦਰ ਇਹ ਸ਼ਬਦ ਪ੍ਰਗਟ ਹੋ ਜਾਂਦੇ, ਫਿਰ ਇਹਨਾਂ ਨੂੰ ਆਪਾਂ ਸੁਣਨਾ ਹੁੰਦਾ, ਜਿਸ ਨੂੰ ਅਨਾਹਤ ਨਾਦ ਵੀ ਕਹਿ ਦਿੰਦੇ ਆ। ਹੁਣ ਅਨਾਹਦ ਨਾਦ ਜਾਂ ਅਨਹਦ ਸ਼ਬਦ ਹੈ ਕੀ? ਇਹ ਜਿੰਨੇ ਵੀ ਸ਼ਬਦ ਨੇ ਦੂਸਰੀ ਦੁਨੀਆ ਦੇ ਵਿੱਚੋਂ ਇਸ ਇਹ ਆਵਾਜ਼ਾਂ ਪ੍ਰਗਟ ਹੁੰਦੀਆਂ। ਫਿਰ ਇਹਨਾਂ ਆਵਾਜ਼ਾਂ ਨੂੰ ਕੋਈ ਵੀ ਵਜਾ ਨਹੀਂ ਰਿਹਾ। ਇਹ ਨਹੀਂ ਹੈ ਕਿ ਉੱਧਰ ਕੋਈ ਤਬਲਾ ਵਜਾ ਰਿਹਾ ਆ, ਘੰਟੀ ਵਜਾ ਰਿਹਾ ਆ। ਇਹ ਬਿਨਾਂ ਵਜਾਇਆਂ ਤੋਂ ਹੀ ਆਵਾਜ਼ਾਂ ਚੱਲ ਰਹੀਆਂ। ਇੱਧਰ ਸੰਸਾਰ ਦੇ ਵਿੱਚ ਆਪਾਂ ਜਦੋਂ ਵੀ ਦੋ ਚੀਜ਼ਾਂ ਨੂੰ ਆਪਸ ਦੇ ਵਿੱਚ ਉਹਦਾ ਟਕਰਾਅ ਕਰਦੇ ਹਾਂ ਤਾਂ ਉਦੋਂ ਆਵਾਜ਼ ਪ੍ਰਗਟ ਹੁੰਦੀ ਆ। ਪਰ ਇਹ ਜੋ ਅਧਿਆਤਮਕ ਸਫ਼ਰ ਦੇ ਸ਼ਬਦ ਨੇ, ਧੁਨਾਂ ਨੇ, ਇਹਨਾਂ ਨੂੰ ਕੋਈ ਵੀ ਵਜਾ ਨਹੀਂ ਰਿਹਾ। ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਹੀ ਚੱਲਦੇ ਪਏ ਨੇ। ਤੇ ਹੁਣ ਜਦੋਂ ਆਪਾਂ ਕਈ ਵਾਰ ਸਿਮਰਨ ਕਰਦੇ ਹਾਂ ਤਾਂ ਆਪਾਂ ਨੂੰ ਇਹ ਸੁਣਾਈ ਨਹੀਂ ਦਿੰਦੇ, ਕਿਉਂਕਿ ਆਪਾਂ ਇਹਦੇ ਉੱਤੇ ਬਹੁਤ ਜ਼ਿਆਦਾ ਪ੍ਰੈਸ਼ਰ ਪਾ ਲੈਂਦੇ ਹਾਂ ਕਿ ਸਾਨੂੰ ਸੁਣਾਈ ਦੇਵੇ, ਸੁਣਾਈ ਦੇਵੇ। ਹੁਣ ਜਿਨ੍ਹਾਂ ਨੂੰ ਸੁਣਦਾ ਹੈ ਉਹਨਾਂ ਨੇ ਆਪਣੇ ਤਨ ਨੂੰ ਪਹਿਲਾਂ ਰਿਲੈਕਸ ਕੀਤਾ, ਫਿਰ ਮਨ ਨੂੰ ਰਿਲੈਕਸ ਕੀਤਾ, ਤੇ ਫਿਰ ਉਹਨਾਂ ਦੇ ਅੰਦਰ ਇਹ ਆਵਾਜ਼ਾਂ ਜੋ ਚੱਲਦੀਆਂ ਸੀ ਉਹ ਸੁਣਾਈ ਦੇਣੀਆਂ ਸ਼ੁਰੂ ਹੋ ਗਈਆਂ। ਤੇ ਕਈ ਜੀਵਾਂ ਨੂੰ ਪਤਾ ਨਹੀਂ ਲੱਗਦਾ। ਹੁਣ ਮਹਾਰਾਜ ਤਾਂ ਕਹਿੰਦੇ ਵੀ ਚੱਲਦੇ ਤਾਂ ਸਾਰਿਆਂ ਦੇ ਅੰਦਰ ਆ। ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਸਾਰਿਆਂ ਦੇ ਜੀਵਾਂ ਅੰਦਰ ਇਹ ਸ਼ਬਦ ਚੱਲਦਾ ਹੈ। ਇੱਥੋਂ ਤੱਕ ਪੂਰੇ ਬ੍ਰਹਿਮੰਡ ਦੇ ਵਿੱਚ ਇਹ ਸ਼ਬਦ ਚੱਲਦਾ ਹੈ। ਹੁਣ ਸੁਣਾਈ ਨਹੀਂ ਦਿੰਦੇ, ਪਰੇਸ਼ਾਨ ਹੋ ਗਏ। ਤੇ ਜੇ ਸਾਨੂੰ ਸੁਣਾਈ ਦੇ ਵੀ ਗਏ ਤਾਂ ਇਹ ਨਹੀਂ ਪਤਾ ਲੱਗਦਾ ਕਿ ਕਿਹਨੂੰ ਸੁਣੀਏ। ਜਿੱਥੇ ਸਾਨੂੰ ਇਹ ਅਨਹਦ ਸ਼ਬਦ ਸੁਣਾਈ ਦੇਣ, ਉਸ ਪੁਆਇੰਟ ਤੇ ਮਨ ਨੂੰ ਕਿਵੇਂ ਲੈ ਕੇ ਜਾਣਾ? ਹੁਣ ਸਾਰਾ ਖੇਡ ਦੇਖੋ ਜੀ ਵਿਚਾਰਾਂ ਦਾ ਆ। ਜਦੋਂ ਕੋਈ ਵੀ ਜੀਵ ਨਾਮ ਅਭਿਆਸ ਆਪਣਾ ਸ਼ੁਰੂ ਕਰਦਾ ਹੈ, ਸਭ ਤੋਂ ਪਹਿਲਾਂ ਉਹਦਾ ਜੋ ਟਕਰਾਅ ਹੁੰਦਾ ਆ, ਜਿੱਥੇ ਬਹੁਤ ਜ਼ਿਆਦਾ ਮਿਹਨਤ ਹੁੰਦੀ ਆ, ਉਹ ਹੈ ਜੀ ਵਿਚਾਰਾਂ ਨੂੰ ਵਸ ਵਿੱਚ ਕਰਨਾ, ਮਨ ਨੂੰ ਵਿਚਾਰਾਂ ਤੋਂ ਪਰੇ ਕਰਨਾ, ਮਨ ਆਪਣੇ ਨੂੰ ਤਨ ਤੋਂ ਵੱਖ ਕਰਨਾ। ਹੁਣ ਜਿੰਨੀ ਸਾਡੀ ਉਮਰ ਜ਼ਿਆਦਾ ਹੋ ਗਈ ਤੇ ਅਸੀਂ ਇਸ ਮਾਰਗ ਦੇ ਉੱਤੇ ਲੱਗੇ ਹਾਂ, ਉਨਾ ਹੀ ਸਾਨੂੰ ਇਹਦੇ ਵਿੱਚ ਬੈਠਣਾ ਪਵੇਗਾ, ਮਿਹਨਤ ਕਰਨੀ ਪਵੇਗੀ, ਓਨਾ ਹੀ ਰਸਨਾ ਤੋਂ ਸਿਮਰਨ ਕਰਨਾ ਪਵੇਗਾ ਜਿੰਨੀ ਸਾਡੀ ਉਮਰ ਜ਼ਿਆਦਾ ਹੋ ਗਈ। ਕਈ ਬੱਚੇ ਦੇਖੇ ਨੇ ਸਿਮਰਨ ਕਰਦੇ ਨੇ, ਬਹੁਤ ਸੋਹਣੀ ਅਵਸਥਾ ਹੈ, ਅਨਹਦ ਸ਼ਬਦ ਵੀ ਸੁਣਾਈ ਦਿੰਦੇ ਨੇ, ਪ੍ਰਕਾਸ਼ ਵੀ ਦਿਖਾਈ ਦਿੰਦਾ ਹੈ। ਹੁਣ ਜੇ ਤਾਂ ਕੋਈ ਜੀਵ ਨਹੀਂ ਸਿਮਰਨ ਕਰਦਾ ਤਾਂ ਉਹਦੇ ਅੰਦਰ ਵਿਚਾਰਾਂ ਦਾ ਮੰਡਲ ਬਹੁਤ ਜ਼ਿਆਦਾ ਸਟਰੋਂਗ ਹੋ ਜਾਂਦਾ। ਅਜਿਹੇ ਜੀਵ ਨੂੰ ਧਿਆਨ ਦੇ ਵਿੱਚ ਬਿਠਾਈਏ ਤਾਂ ਉਹ ਬੈਠ ਨਹੀਂ ਪਾਵੇਗਾ। ਇੱਕ ਹੋਰ ਗੱਲ ਵੇਖਣ ਤੇ ਆਈ ਆ ਕਿ ਜਦੋਂ ਆਪਾਂ ਅੱਖਾਂ ਬੰਦ ਕਰਕੇ ਧਿਆਨ ਦੇ ਵਿੱਚ ਬੈਠਦੇ ਹਾਂ ਤਾਂ ਜੋ ਵਿਚਾਰ ਨੇ ਸਾਨੂੰ ਇੱਦਾਂ ਲੱਗਦਾ ਹੈ ਕਿ ਹੋਰ ਜ਼ਿਆਦਾ ਵੱਧ ਗਏ, ਕਿਉਂਕਿ ਜੋ ਅਸੀਂ ਦੇਖਦੇ ਸੀ, ਬੋਲਦੇ ਸੀ, ਸੁਣਦੇ ਸੀ, ਉਹ ਤਾਂ ਚਲੋ ਸਰੀਰਕ ਤੌਰ 'ਤੇ ਬੰਦ ਹੋ ਗਿਆ, ਪਰ ਜੋ ਮਨ ਸਾਡੇ ਨੂੰ ਫੁਰਨੇ ਆ ਰਹੇ ਆ ਉਹ ਹੋਰ ਜ਼ਿਆਦਾ ਵੱਧ ਗਏ। ਵਿਚਾਰ ਵੀ ਕਿਹੜੇ ਆਉਣਗੇ? ਭਵਿੱਖ ਨੂੰ ਲੈ ਕੇ, ਬੀਤੇ ਹੋਏ ਸਮੇਂ ਨੂੰ ਲੈ ਕੇ, ਪ੍ਰੈਜ਼ੈਂਟ ਦਾ ਕੋਈ ਵੀ ਖਿਆਲ ਨਹੀਂ ਆਵੇਗਾ। ਜੇ ਸਾਨੂੰ ਪ੍ਰੈਜ਼ੈਂਟ ਦਾ ਖਿਆਲ ਆ ਗਿਆ, ਚੱਲਦੇ ਹੋਏ ਸਮੇਂ ਦਾ, ਤਾਂ ਮਨ ਧਿਆਨ 'ਚ ਆਵੇਗਾ। ਇਹ ਪੰਜ ਜੋ ਨੇ ਕਾਮ, ਕ੍ਰੋਧ, ਲੋਭ, ਹੰਕਾਰ, ਇਸ ਨੂੰ ਧਿਆਨ ਦੇ ਵਿੱਚ ਨਹੀਂ ਆਉਣ ਦਿੰਦੇ। ਮੈਂ ਕੋਈ ਆਹ ਕੰਮ ਕਰਨਾ ਸੀ, ਮੈਂ ਉਹ ਕੰਮ ਇੱਦਾਂ ਕੀਤਾ, ਉਸ ਜੀਵ ਨੇ ਮੈਨੂੰ ਇਹ ਕਹਿ ਤਾ, ਉਹ ਕਹਿ ਤਾ, ਬਸ ਇੱਦਾਂ ਦੇ ਸਾਡੇ ਅੰਦਰ ਖਿਆਲ ਆਉਣਗੇ। ਹੁਣ ਅਜਿਹਾ ਜੀਵ ਬੈਠ ਗਿਆ ਧਿਆਨ ਦੇ ਵਿੱਚ, ਤਰ੍ਹਾਂ ਤਰ੍ਹਾਂ ਦੇ ਵਿਚਾਰ ਆਉਣੇ ਸ਼ੁਰੂ ਹੋ ਗਏ, ਤੇ ਫਿਰ ਉਸਨੂੰ ਉਹ ਸ਼ਬਦ ਕਿਵੇਂ ਸੁਣਾਈ ਦੇਵੇਗਾ ਜੈਸ ਸ਼ਬਦ ਨੇ ਸਾਡੇ ਮਨ ਨੂੰ ਭਵ ਸਾਗਰ ਤੋਂ ਪਾਰ ਕਰਨਾ ਸੀ। ਹੁਣ ਵਾਹਿਗੁਰੂ ਗੁਰਮੰਤਰ ਹੀ ਆਪਾਂ ਜਪਦੇ ਹਾਂ, ਪਰ ਧਿਆਨ ਨਹੀਂ ਜਾਂਦਾ, ਕਿਉਂਕਿ ਧਿਆਨ ਕਿੱਧਰ ਹੈ? ਵਿਚਾਰਾਂ ਦੇ ਵਿੱਚ, ਜਿੱਧਰ ਅਸੀਂ ਜ਼ਿਆਦਾ ਆਪਣੀ ਉਮਰ ਬਿਤਾਈ ਹੋਈ ਆ। ਜੇ ਆਪਾਂ ਦਿਨ ਦਾ ਸਮਾਂ ਵੀ ਵੇਖਦੇ ਹਾਂ ਤਾਂ ਚੌਵੀ ਘੰਟੇ ਨੇ, ਠੀਕ, ਜਿਨ੍ਹਾਂ ਨੂੰ ਆਪਾਂ ਕੰਮਾਂ ਦੇ ਵਿੱਚ, ਖਾਣ ਪੀਣ ਦੇ ਵਿੱਚ, ਰੈਸਟ ਦੇ ਵਿੱਚ, ਸੌਣ ਦੇ ਵਿੱਚ ਐਡਜਸਟਮੈਂਟ ਕਰਦੇ ਹਾਂ। ਹੁਣ ਇੰਨੇ ਚੌਵੀ ਘੰਟਿਆਂ ਦੇ ਵਿੱਚ ਆਪਾਂ ਪੰਜ ਮਿੰਟ ਜੇ ਸਿਮਰਨ ਕਰਾਂਗੇ ਤਾਂ ਗੱਲ ਨਹੀਂ ਬਣੇਗੀ। ਚੌਵੀ ਘੰਟਿਆਂ ਦੇ ਵਿੱਚੋਂ ਜੇ ਆਪਾਂ ਢਾਈ ਤਿੰਨ ਘੰਟੇ ਦਿਨ ਦੇ ਐਡਜਸਟਮੈਂਟ ਕਰਕੇ, ਜਿੱਦਾਂ ਮੰਨ ਲਓ ਸਵੇਰ ਨੂੰ ਇੱਕ ਘੰਟਾ, ਸ਼ਾਮ ਨੂੰ ਇੱਕ ਘੰਟਾ, ਰਾਤ ਨੂੰ ਸੌਣ ਲੱਗੇ ਜਾਂ ਅੰਮ੍ਰਿਤ ਵੇਲੇ ਉੱਠ ਕੇ ਆਪਾਂ ਕਰ ਲਈਏ ਤਾਂ ਗੱਲ ਬਣੇਗੀ। ਤਾਂ ਮਨ ਉਸ ਪੁਆਇੰਟ 'ਤੇ ਜਾਵੇਗਾ ਜਿੱਥੇ ਇਸ ਨੂੰ ਅਨਹਦ ਸ਼ਬਦ ਸੁਣਾਈ ਦਿੰਦੇ। ਵਿਚਾਰਾਂ ਵਾਲੇ ਜੀਵ ਦਾ ਕੀ ਹੋਵੇਗਾ ਕਿ ਉਹ ਧਿਆਨ ਕਰਨ ਬੈਠੇਗਾ ਤੇ ਪੰਜਾਂ ਜਾਂ ਦਸਾਂ ਮਿੰਟਾਂ ਦੇ ਵਿੱਚ ਵਿੱਚ ਉੱਠ ਜਾਵੇਗਾ। ਸਰੀਰ ਉਸਦਾ ਰਿਲੈਕਸ ਨਹੀਂ ਹੋਵੇਗਾ, ਉਹਨੂੰ ਲੱਗੂਗਾ ਕਿ ਮੇਰੇ ਗੋਡਿਆਂ 'ਚ ਦਰਦ ਹੋ ਗਿਆ, ਢੂਈ 'ਚ ਦਰਦ ਹੋ ਗਿਆ, ਜਾਂ ਕੋਈ ਨਾ ਕੋਈ ਉਹਨੂੰ ਕੰਮ ਚੇਤੇ ਆ ਜਾਊਗਾ। ਉਹਨੇ ਕਹਿਣਾ ਧਿਆਨ ਤਾਂ ਮੇਰੇ ਤੋਂ ਹੁਣ ਚਲੋ ਹੋਇਆ ਨਹੀਂ, ਜਾਂ ਉਹ ਇਹ ਸੋਚੂਗਾ ਵੀ ਚਲੋ ਦਸ ਮਿੰਟ ਮੈਂ ਧਿਆਨ 'ਚ ਬਹਿ ਲਿਆ, ਹੁਣ ਉੱਠਦੇ ਹਾਂ। ਹੁਣ ਅਸੀਂ ਵਿਚਾਰ ਲੈਣ ਦੇ ਤਰੀਕੇ ਤਾਂ ਸਿੱਖ ਲਏ, ਵਿਚਾਰਾਂ ਨੂੰ ਪਰੇ ਕਰਨ ਦਾ ਤਰੀਕਾ ਅਸੀਂ ਸਾਰੀ ਉਮਰ ਦੇ ਵਿੱਚ ਨਹੀਂ ਸਿੱਖਿਆ।
ਇਹੀ ਸਾਡੀ ਸਭ ਤੋਂ ਵੱਡੀ ਗਲਤੀ ਆ। ਹੁਣ ਵਿਚਾਰਾਂ ਨੂੰ ਪਰੇ ਕਰਨ ਦਾ ਬਾਣੀ ਦੇ ਵਿੱਚ ਇੱਕੋ ਇੱਕ ਤਰੀਕਾ ਆ ਜੀ, ਸਿਮਰਨ ਕਰਨਾ। ਉਸ ਇੱਕ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰਨਾ ਤੇ ਉਸ ਸਿਮਰਨ ਦੇ ਵਿੱਚ ਆਪਣਾ ਤਨ ਮਨ ਧਨ ਸਾਰਾ ਹੀ ਕੁਝ ਲਾ ਦੇਣਾ। ਜੋ ਜੀਵ ਸਿਮਰਨ ਕਰਦਾ ਆ, ਨਾਮ ਦਾ ਜਪ ਕਰਦਾ, ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰਦਾ, ਉਹ ਆਪਣੇ ਆਪ ਹੀ ਉਹਨਾਂ ਸ਼ਬਦਾਂ ਤੱਕ ਪਹੁੰਚ ਜਾਂਦਾ। ਤੇ ਜਦੋਂ ਵੀ ਆਪਾਂ ਸਿਮਰਨ ਕਰਨਾ ਹੁੰਦਾ, ਪਹਿਲਾਂ ਗੁਰਮੰਤਰ ਹੁੰਦਾ। ਗੁਰਮੰਤਰ ਕੋਈ ਵੀ ਆਪਾਂ ਲੈ ਸਕਦੇ ਹਾਂ, ਜੋ ਵੀ ਹਰ ਇੱਕ ਮਨ ਨੂੰ ਅਲੱਗ-ਅਲੱਗ ਚੀਜ਼ਾਂ, ਰੰਗ ਢੰਗ ਸਭ ਕੁਝ ਅਲੱਗ-ਅਲੱਗ ਹੈ ਹਰ ਇੱਕ ਮਨ ਦਾ। ਜੋ ਵੀ ਚੰਗਾ ਲੱਗਦਾ ਉਹ ਗੁਰਮੰਤਰ ਲੈ ਕੇ ਇਹਦਾ ਅਭਿਆਸ ਕਰਨਾ ਹੁੰਦਾ। ਜਿਵੇਂ ਆਪਾਂ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰਦੇ ਹਾਂ, ਜੋ ਕਿ ਸਵਾਸਾਂ ਦੇ ਵਿੱਚ ਬਹੁਤ ਜਲਦੀ ਉਤਰ ਜਾਂਦਾ, ਰੋਮ ਰੋਮ ਦੇ ਵਿੱਚ ਬਹੁਤ ਵਧੀਆ ਚੱਲਦਾ ਹੈ। ਤੇ ਜਦੋਂ ਵੀ ਆਪਾਂ ਸਿਮਰਨ ਕਰਦੇ ਹਾਂ, ਸਭ ਤੋਂ ਪਹਿਲਾਂ ਆਪਾਂ ਆਪਣੇ ਰਸਨਾ ਦਾ ਇਸਤੇਮਾਲ ਕਰਦੇ ਹਾਂ ਤੇ ਕਰਨਾ ਵੀ ਸਭ ਤੋਂ ਪਹਿਲਾਂ ਰਸਨਾ ਤੋਂ ਹੀ ਚਾਹੀਦਾ। ਫਿਰ ਆਪਾਂ ਮਨ ਹੀ ਮਨ ਕਰਦੇ ਹਾਂ, ਉਸ ਤੋਂ ਬਾਅਦ ਅਜਪਾ ਜਾਪ ਚੱਲਦਾ, ਰੋਮ ਰੋਮ ਸਿਮਰਨ ਚੱਲਦਾ। ਇਹ ਮਨ ਦੀ ਅਵਸਥਾ ਆ, ਇਹ ਹੌਲੀ ਹੌਲੀ ਬਦਲਦੀ ਆ ਤੇ ਬਦਲੇਗੀ ਤਾਂ ਜੇ ਆਪਾਂ ਇੱਧਰ ਧਿਆਨ ਦੇ ਕੇ ਰੀਝ ਦੇ ਨਾਲ, ਚਾਅ ਦੇ ਨਾਲ, ਪਿਆਰ ਦੇ ਨਾਲ ਸਿਮਰਨ ਕਰਾਂਗੇ, ਇੱਕ ਖਾਸ ਸਮਾਂ ਕੱਢ ਕੇ ਕਰਾਂਗੇ, ਕਿਉਂਕਿ ਮਹਾਰਾਜ ਵੀ ਪਿੱਛੋਂ ਵੇਖਦੇ ਪਏ ਆ ਨਾ ਕਿ ਇਹਨੇ ਸਮਾਂ ਕੱਢਿਆ ਕਿ ਨਹੀਂ ਕੱਢਿਆ। ਜਿੰਨੇ ਸਾਡੇ ਅੰਦਰ ਫੁਰਨੇ ਚੱਲਦੇ ਸੀ ਉਹ ਸਾਰੇ ਹੀ, ਜਿੱਦਾਂ ਇੱਕ ਆਪਾਂ ਕੋਈ ਕੱਪੜਾ ਲਾ ਲਓ ਗੰਦਗੀ ਦੇ ਨਾਲ ਭਰਿਆ ਆ ਤੇ ਆਪਾਂ ਉਹਨੂੰ ਵਾਸ਼ ਕਰ ਦਈਏ, ਇਸੇ ਤਰ੍ਹਾਂ ਸਿਮਰਨ ਕਰਨ ਦੇ ਨਾਲ ਵੀ ਮਨ ਵਾਸ਼ ਹੋ ਜਾਂਦਾ। ਜਦੋਂ ਆਪਾਂ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰੀ ਜਾਂਦੇ ਕਰੀ ਜਾਂਦੇ, ਮਨ ਨੂੰ ਅਖੀਰੀ ਜਾ ਕੇ ਐਸੀ ਖੁਮਾਰੀ ਚੜ੍ਹਦੀ ਆ ਕਿ ਰਸਨਾ ਆਪਣੇ ਆਪ ਬੰਦ ਹੋ ਜਾਂਦੀ ਆ। ਬੰਦ ਹੋ ਜਾਂਦੀ ਆ, ਫਿਰ ਬੋਲਣ ਨੂੰ ਚਿੱਤ ਨਹੀਂ ਕਰਦਾ, ਬੋਲਣ ਨੂੰ ਜੀਅ ਨਹੀਂ ਕਰਦਾ। ਕੋਈ ਬੁਲਾਵੇ ਤਾਂ ਵੀ ਆਪਾਂ ਬੋਲਾਂਗੇ ਨਹੀਂ, ਇੰਨੀ ਖੁਮਾਰੀ ਨਾਮ ਦੀ ਚੜ੍ਹ ਜਾਂਦੀ ਆ। ਮਹਾਰਾਜ ਕਹਿੰਦੇ ਤੁਹਾਡੇ ਗਲ ਦੇ ਵਿੱਚ ਜਮਾਂ ਨੇ ਫਾਹੀ ਪਾਈ ਆ, ਇਹ ਕੱਟੀ ਜਾਂਦੀ ਆ ਜਦੋਂ ਆਪਾਂ ਸਿਮਰਨ ਕਰਦੇ ਆ। ਨੌ ਦਵਾਰਾਂ ਦੇ ਵਿੱਚ ਹੀ ਇਹ ਮਾਇਆ ਘੁੰਮਦੀ ਆ ਤੇ ਮਨ ਨੌ ਦਵਾਰਾਂ ਦੇ ਵਿੱਚੋਂ ਨਿਕਲ ਜਾਂਦਾ। ਜਦੋਂ ਸਾਡੇ ਵਿਚਾਰ ਪਰੇ ਹੋ ਗਏ, ਫਿਰ ਬਸ ਹਰ ਸਮੇਂ ਚੌਵੀ ਘੰਟੇ ਵਾਸਤੇ ਹੀ ਸਾਡਾ ਸਿਮਰਨ ਚੱਲਦਾ ਰਹਿੰਦਾ। ਹੁਣ ਇੱਥੋਂ ਸਾਡੀ ਅਵਸਥਾ ਬਣਨੀ ਸ਼ੁਰੂ ਹੋ ਜਾਂਦੀ ਆ ਕਿ ਆਪਾਂ ਕਹਿੰਦੇ ਆ ਨਾ ਕਿ ਮਨ ਵਿਚਾਰਾਂ ਦੇ ਨਾਲ ਭਰਿਆ ਆ, ਇਹਨੂੰ ਖਾਲੀ ਕਰ ਦਿਓ, ਵਸ ਵਿੱਚ ਕਰ ਲਓ ਆਪਣੇ ਵਿਚਾਰਾਂ ਨੂੰ। ਜਦੋਂ ਸਾਡਾ ਮਨ ਟਿਕ ਕੇ ਬੈਠ ਜਾਂਦਾ, ਇੱਥੋਂ ਹੀ ਮਾਲਕ ਕਿਰਪਾ ਕਰਦੇ ਆ, ਮਨ ਉਸ ਦਰ 'ਤੇ ਪਹੁੰਚਦਾ ਜਿੱਥੇ ਇਹ ਸ਼ਬਦ ਚੱਲਦੇ ਪਏ ਆ। ਸੋ ਦਰ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ, ਵਾਜੇ ਤੇਰੇ ਨਾਦ ਅਨੇਕ ਅਸੰਖਾ। ਇੱਥੇ ਕਹਿੰਦੇ ਅਨੇਕਾਂ ਹੀ ਤਰ੍ਹਾਂ ਦੇ ਜੋ ਸ਼ਬਦ ਨੇ ਉਹ ਚੱਲਦੇ ਨੇ। ਉਹ ਦਰ ਹੈ ਇੱਕ ਜਿੱਥੇ ਇਹ ਸ਼ਬਦ ਚੱਲਦੇ ਨੇ। ਕਈ ਜੀਵਾਂ ਨੂੰ ਹੁਣ ਮੋਸਟਲੀ ਸਨਾਟੇ ਵਰਗੀ ਆਵਾਜ਼ ਸੁਣਾਈ ਦਿੰਦੀ ਹੈ ਕਿ ਜਿਵੇਂ ਕਈ ਵਾਰ ਮਾਈਕ ਦੇ ਵਿੱਚੋਂ ਆਵਾਜ਼ ਨਹੀਂ ਨਿਕਲਦੀ ਟੀ ਦੇਣੀ ਕਰਕੇ। ਬਿੰਡੇ ਦੇ ਵੱਜਣ ਵਰਗੀ ਆਵਾਜ਼, ਘੰਟੀਆਂ ਦੀ ਆਵਾਜ਼। ਮੰਦਰ ਦੇ ਵਿੱਚ ਘੰਟਾ ਨਹੀਂ ਵੱਜਦਾ, ਕਈਆਂ ਨੂੰ ਸ਼ੰਖ ਦੀ ਆਵਾਜ਼ ਵੀ ਸੁਣਾਈ ਦਿੰਦੀ। ਦਾਸ ਨੂੰ ਵੀ ਕਈ ਵਾਰੀ ਜਿਵੇਂ ਬੈਲ ਨਹੀਂ ਵੱਜਦੀ ਉੱਥੇ ਮੰਦਰ ਦੇ ਵਿੱਚ, ਕਈ ਵਾਰੀ ਸੁਣਾਈ ਦਿੰਦੀ, ਅਤੇ ਕਈਆਂ ਨੂੰ ਬਾਂਸਰੀ ਵਰਗੀ ਵੀ ਆਵਾਜ਼ ਸੁਣਾਈ ਦਿੰਦੀ। ਹੁਣ ਇਹ ਸਾਰੀਆਂ ਹੀ ਆਵਾਜ਼ਾਂ ਸਾਰੇ ਜੀਵਾਂ ਨੂੰ ਅਲੱਗ-ਅਲੱਗ ਤਰ੍ਹਾਂ ਦੇ ਨਾਲ ਸੁਣਾਈ ਦਿੰਦੀਆਂ। ਕਿਸੇ ਨੂੰ ਖੱਬਿਓਂ ਸੱਜਿਓਂ ਉੱਪਰੋਂ ਥੱਲਿਓਂ, ਕਿਸੇ ਨੂੰ ਉੱਚੀ, ਕਿਸੇ ਨੂੰ ਥੋੜ੍ਹਾ ਮੱਧਮ ਸੁਣਾਈ ਦਿੰਦੀ ਆ। ਕਹਿਣ ਦਾ ਭਾਵ ਜਿੰਨਾ ਮਨ ਟਿਕ ਗਿਆ ਓਨਾ ਹੀ ਜ਼ਿਆਦਾ ਇਹ ਹੌਲੀ ਹੌਲੀ ਕਲੀਅਰ ਹੁੰਦੀ ਆ। ਅਤੇ ਇਹ ਦੇਖੋ ਹੁਣ ਮਨ ਨੇ ਸਫ਼ਰ ਤੈਅ ਕੀਤਾ, ਨੌ ਦੁਆਰਾਂ ਦੇ ਵਿੱਚੋਂ ਮਨ ਨਿਕਲਿਆ ਨਾ। ਮਹਾਰਾਜ ਕਹਿੰਦੇ ਮੂੰਦਲੀਏ ਦਰਵਾਜ਼ੇ ਵਾਜੀਅਲੇ ਅਨਹਦ ਵਾਜੇ। ਜਦੋਂ ਨੌ ਦੁਆਰ ਬੰਦ ਹੋ ਗਏ ਫੇਰ ਹੀ ਇਹ ਸ਼ਬਦ ਸੁਣਾਈ ਦੇਣਗੇ। ਹੁਣ ਜਿਨ੍ਹਾਂ ਨੂੰ ਸੁਣਾਈ ਨਹੀਂ ਦਿੰਦੇ ਉਹ ਇੱਥੇ ਤੱਕ ਪਹੁੰਚੇ ਹੀ ਨਹੀਂ। ਰਸਨਾ ਤੋਂ ਸਿਮਰਨ ਕਰ ਲਿਆ ਪਰ ਧਿਆਨ ਨਹੀਂ ਨਾ ਲੱਗਾ, ਮਨ ਹਾਜ਼ਰ ਨਹੀਂ ਸੀ ਸੁਣਨ ਦੇ ਵਿੱਚ। ਨਾ ਸ਼ਬਦ ਸੁਣਨ ਦਾ ਕਾਰਨ ਇਹੀ ਹੈ ਕਿ ਮਨ ਨੇ ਕੋਈ ਸਫ਼ਰ ਤੈਅ ਨਹੀਂ ਕੀਤਾ, ਸਰੀਰਕ ਤੌਰ 'ਤੇ ਜਾਪ ਕਰ ਲਿਆ। ਹੁਣ ਜਦੋਂ ਵੀ ਸ਼ਬਦ ਸੁਣਾਈ ਦੇਣਗੇ, ਨਿਸ਼ਾਨੀ ਇਹ ਹੈ ਕਿ ਮਨ ਟਿਕਿਆ ਹੋਇਆ ਹੋਵੇਗਾ, ਮਨ ਮਰਿਆ ਹੋਇਆ ਹੋਵੇਗਾ, ਫਿਰ ਹੀ ਸਾਨੂੰ ਉਹ ਆਵਾਜ਼ਾਂ ਸੁਣਾਈ ਦੇਣਗੀਆਂ। ਹੁਣ ਇਹ ਜੋ ਆਵਾਜ਼ ਪ੍ਰਗਟ ਹੋ ਗਈ ਆ, ਜਿਹੜੀ ਲਗਾਤਾਰ ਚੱਲੀ ਜਾਂਦੀ ਹੈ, ਇਹਨੂੰ ਕਿਤੇ ਵੀ ਬੈਠ ਕੇ ਸੁਣ ਲਿਓ, ਹਰ ਜਗ੍ਹਾ ਚੱਲਦੀ ਹੋਵੇਗੀ। ਇਹ ਨਹੀਂ ਵੀ ਕਿਤੇ ਚੱਲਦੀ ਹੈ ਅਤੇ ਕਿਤੇ ਨਹੀਂ ਚੱਲਦੀ। ਜਿੱਥੇ ਮੰਨ ਲਓ ਨਹੀਂ ਸਾਨੂੰ ਸੁਣਾਈ ਦਿੰਦੀ, ਉੱਥੇ ਕੋਈ ਸ਼ੋਰ ਸ਼ਰਾਬਾ ਹੋਵੇਗਾ। ਮਨ ਨੂੰ ਤੁਸੀਂ ਇਕਾਂਤ ਕਮਰੇ ਦੇ ਵਿੱਚ ਰੱਖ ਲਓ, ਰਾਤ ਨੂੰ ਚੱਲ ਜਾਓ, ਕਿਉਂਕਿ ਉਦੋਂ ਕੋਈ ਵੀ ਹੋਰਨ ਦਾ ਕੋਈ ਸ਼ੋਰ ਸ਼ਰਾਬਾ, ਗੱਡੀਆਂ ਕਾਰਾਂ ਦਾ ਸ਼ਰਾਬਾ, ਫੈਕਟਰੀਆਂ ਦਾ ਸ਼ਰਾਬਾ ਨਹੀਂ ਹੁੰਦਾ, ਕੋਈ ਵੀ ਸ਼ਾਂਤ ਹੁੰਦਾ ਆ। ਸ਼ਾਂਤਮਈ ਮਾਹੌਲ ਦੇ ਵਿੱਚ ਇਹ ਆਵਾਜ਼ਾਂ ਬਹੁਤ ਸੁਣਾਈ ਦਿੰਦੀਆਂ, ਉੱਚੀ ਹੋ ਜਾਂਦੀਆਂ, ਗਹਿਰੀਆਂ ਹੋ ਜਾਂਦੀਆਂ। ਜਦੋਂ ਆਪਣੇ ਘਰਾਂ ਦੇ ਵਿੱਚ ਹੀ ਸਰਦੀਆਂ ਦੇ ਵਿੱਚ ਗਿਆਰਾਂ ਬਾਰਾਂ ਰਾਤ ਦੇ ਵੱਜੇ ਹੋਣ ਤਾਂ ਇਹ ਆਵਾਜ਼ ਬਹੁਤ ਕਲੀਅਰ ਸੁਣਾਈ ਦਿੰਦੀ ਹੈ। ਹੁਣ ਜਦੋਂ ਜੀਵ ਇਹਨੂੰ ਵਾਰ-ਵਾਰ ਸੁਣੀ ਜਾਂਦਾ, ਸੁਣੀ ਜਾਂਦਾ, ਸੁਣੀ ਜਾਂਦਾ, ਇਹਦੇ ਵਿੱਚ ਹੀ ਆਪਣਾ ਧਿਆਨ ਰੱਖਦਾ। ਜਦੋਂ ਆਪਾਂ ਮੈਡੀਟੇਸ਼ਨ ਕਰਨ ਲੱਗੇ ਹਾਂ, ਉਸ ਤੋਂ ਬਾਅਦ ਕੀ ਕਰਨਾ ਹੁੰਦਾ ਮਨ ਨੇ ਅਤੇ ਤਨ ਨੇ? ਤਨ ਵੀ ਜ਼ੀਰੋ, ਮਨ ਵੀ ਜ਼ੀਰੋ। ਇਹ ਅੰਦਰੋਂ ਆਵਾਜ਼ਾਂ ਆਪਣੇ ਆਪ ਚੱਲਦੀਆਂ, ਆਪਾਂ ਨੂੰ ਕੁਛ ਕਰਨ ਦੀ ਲੋੜ ਨਹੀਂ ਹੈ। ਜਿਉਂ ਹੀ ਮਨ ਚੁੱਪ ਕਰ ਗਿਆ, ਇਹ ਆਵਾਜ਼ਾਂ ਉੱਚੀ ਹੋ ਜਾਣਗੀਆਂ। ਜਦੋਂ ਜੀਵ ਇਹਦੇ ਵਿੱਚ ਸਮਾਉਣਾ ਸਿੱਖ ਜਾਂਦਾ, ਫਿਰ ਸਮਾਧੀ ਵੱਲ ਨੂੰ ਚਲੇ ਜਾਂਦਾ, ਇਹ ਸੁੰਨ ਅਤੇ ਸਮਾਧ ਵੱਲ ਚਲੇ ਜਾਂਦਾ। ਜਦੋਂ ਜੀਵ ਇਸ ਅਵਸਥਾ ਨੂੰ ਪਾ ਲੈਂਦਾ, ਫਿਰ ਇੱਕ ਹੋ ਜਾਂਦਾ। ਇਹਨਾਂ ਹੀ ਸ਼ਬਦਾਂ ਤੋਂ ਬਾਅਦ ਇੱਕ ਭਾਰੀ ਆਵਾਜ਼ ਸੁਣਾਈ ਦਿੰਦੀ ਆ। ਇਹ ਉਹਨੂੰ ਸੁਣਾਈ ਦੇਵੇਗੀ ਜੋ ਇਹਨਾਂ ਸ਼ਬਦਾਂ ਨੂੰ ਪਹਿਲਾਂ ਸੁਣੇਗਾ। ਮੰਨ ਲਓ ਆਪਾਂ ਕੋਈ ਉਹ ਘੰਟੀ ਨਹੀਂ ਵਜਾਉਂਦੇ, ਮੰਦਰ ਦੀ ਘੰਟੀ, ਇੱਕ ਤਾਂ ਪਹਿਲਾਂ ਘੰਟੀ ਵੱਜਦੀ ਆ, ਉਸ ਤੋਂ ਬਾਅਦ ਜੋ ਆਪਾਂ ਨੂੰ ਇੱਕ ਆਵਾਜ਼ ਭਾਰੀ ਸੁਣਾਈ ਦਿੰਦੀ ਆ, ਕਿਤੇ ਨਾ ਕਿਤੇ ਇਹ ਆਵਾਜ਼ ਹਰ ਇੱਕ ਜਗ੍ਹਾ ਚੱਲਦੀ ਪਈ ਹੈ, ਮਿੱਟੀ ਦੇ ਕਣ ਦੇ ਵਿੱਚ ਵੀ ਚੱਲਦੀ ਪਈ ਹੈ। ਪਰ ਇੱਥੇ ਤੱਕਰ ਪਹੁੰਚਣ ਵਾਸਤੇ ਮਨ ਨੂੰ ਬਹੁਤ ਸੂਖਮ ਜਾਣਾ ਪੈਂਦਾ ਹੈ। ਹੁਣ ਜੇ ਕਿਸੇ ਜੀਵ ਨੂੰ ਇਹ ਭਾਰੀ ਆਵਾਜ਼ ਵੀ ਸੁਣਾਈ ਦਿੰਦੀ ਹੈ ਤਾਂ ਸਮਝੋ ਉਹ ਪਰਮਾਤਮਾ ਦੀ ਆਵਾਜ਼ ਨੂੰ ਸੁਣ ਰਿਹਾ, ਤਾਂ ਸਮਝੋ ਉਹ ਨਾਦ ਨੂੰ ਸੁਣ ਰਿਹਾ। ਉਦੋਂ ਅਸੀਂ ਪਰਮਾਤਮਾ ਦੇ ਬਹੁਤ ਕਰੀਬ ਹੁੰਦੇ ਹਾਂ। ਗੁਰਬਾਣੀ 'ਚ ਇੱਕ ਸ਼ਬਦ ਆਉਂਦਾ ਨਾ, ਪੰਚ ਸਖੀ ਮਿਲ ਮੰਗਲ ਗਾਇਆ, ਅਨਹਦ ਬਾਣੀ ਨਾਦ ਵਜਾਇਆ। ਅਨਹਦ ਬਾਣੀ ਜਿਨ੍ਹਾਂ ਦੇ ਅੰਦਰ ਚੱਲਦੀ ਆ ਤੇ ਆਪਾਂ ਉਹਦੀ ਸੇਵਾ ਕਰਦੇ ਆ, ਫਿਰ ਨਾਦ ਵੀ ਉਸੇ ਜੀਵ ਨੂੰ ਸੁਣਾਈ ਦਿੰਦਾ, ਕਿਉਂਕਿ ਨਾਦ ਬਹੁਤ ਗਹਿਰਾਈ ਦੇ ਵਿੱਚ ਜੀਵ ਨੂੰ ਸੁਣਾਈ ਦਿੰਦਾ ਹੈ। ਜਿੱਥੇ ਤੱਕ ਮਨ ਜਾਵੇਗਾ ਉਹੀ ਆਵਾਜ਼ਾਂ ਸੁਣਾਈ ਦੇਣਗੀਆਂ। ਬਸ ਧਿਆਨ ਦੀ ਗਹਿਰਾਈ ਦੇ ਵਿੱਚ ਉਤਰਨਾ ਹੈ, ਵਿਚਾਰਾਂ ਨੂੰ ਪਰੇ ਕਰਨਾ ਹੈ। ਇਸ ਤਰ੍ਹਾਂ ਸਾਨੂੰ ਹੌਲੀ ਹੌਲੀ ਇਹ ਆਵਾਜ਼ਾਂ ਬਦਲਦੀਆਂ ਸੁਣਾਈ ਦਿੰਦੀਆਂ ਆ, ਪਰ ਮਿਹਨਤ ਕਰਨੀ ਪੈਂਦੀ ਆ। ਫਿਰ ਤਾਂ ਇਹ ਸ਼ਬਦ ਹਰ ਸਮੇਂ ਮਾਲਕ ਕਿਰਪਾ ਕਰਦੇ ਨੇ, ਉੱਠਦੇ ਬੈਠਦੇ ਹਰ ਸਮੇਂ ਚੱਲਦੇ ਰਹਿੰਦੇ ਨੇ ਤੇ ਸੁਰਤੀ ਜੋ ਆ ਇਹਨਾਂ ਦੇ ਵਿੱਚ ਰਮੀ ਰਹਿੰਦੀ ਆ। ਕੁਛ ਵੀ ਅਲੱਗ ਦੇਣੀ ਕਰਨ ਦੀ ਲੋੜ ਨਹੀਂ ਹੈ, ਪਰਮਾਤਮਾ ਦੇ ਨਾਮ ਦੇ ਨਾਲ ਜੁੜਨਾ ਹੈ, ਮਿਹਨਤ ਕਰਨੀ ਪੈਂਦੀ ਹੈ।